ਕਿਸੇ ਦੀ ਵੀ ਸਰਕਾਰੀ ਛੁੱਟੀ ਹੈ, ਅਸੀਂ ਦਿਹਾੜੀ ਕਰਨੀ ਕਰਨੀ ਹੈ। ਹੁਣ ਛੁੱਟੀ ਕਿੰਨਾ ਦੀ ਹੈ? ਸਰਕਾਰੀ ਬੰਦੇ ਦੀ ਹੁੰਦੀ ਹੈ। ਸਾਡੇ ਗਰੀਬ ਬੰਦੇ ਦੀ ਕਾਹਦੀ ਛੁੱਟੀ ਹੈ? ਸਰਕਾਰ ਕਹਿੰਦੀ ਸਹੂਲਤਾਂ, ਮੇਰੇ ਮੂੰਹ ਤੇ ਬੁਲਾਇਆ ਜਾਏ ਸਰਕਾਰ ਨੂੰ, ਮੇਰੇ ਸਾਹਮਣੇ ਗੱਲ ਕਰਾਈ ਜਾਏ ਕਿ ਕਿਹੜੀਆਂ ਸਹੂਲਤਾਂ ਮਿਲੀਆਂ, ਕਿਹੜੇ ਮਕਾਨ ਦਿੱਤੇ ਆ ਸਾਨੂੰ, ਫਿਰ ਤਾਂ ਮੈਂ ਗੱਲ ਕਰਾਂ ਸਰਕਾਰ ਨਾਲ, ਜਾਂ ਭਗਵ- ਭਗਵੰਤ ਮਾਨ ਹੋ ਗਿਆ ਜਾਂ ਮੋਦੀ ਹੋ ਗਿਆ। ਹਾਂ, ਜੇ ਇੱਕ ਚੁੱਲ੍ਹਾ ਸਿਲੰਡਰ ਦੇਤਾ ਮੋਦੀ ਨੇ ਤਾਂ ਫਿਰ ਉਹ ਸਹੂਲਤਾਂ ਮਿਲ ਗਈਆਂ ਸਾਰੀਆਂ। ਚੁੱਲ੍ਹੇ ਸਿਲੰਡਰ ਨਾਲ ਤਾਂ ਨਹੀਂ ਸਰਦਾ ਨਾ ਜੀ ਗਰੀਬ ਬੰਦੇ ਦਾ। ਮੇਨ ਤਾਂ ਮੁੱਦਾ ਰੋਟੀ, ਕੱਪੜਾ, ਮਕਾਨ ਹੈ ਨਾ।
ਸਾਡੀ ਬਈ ਛੁੱਟੀ ਹੁੰਦੀ ਨਹੀਂ, ਜਿੱਥੇ ਮਰਜ਼ੀ ਲੈ ਜਾ, ਕਿ ਜਿਹੜੇ ਮਰਜ਼ੀ ਸਾਲ ਲੈ ਜਾ, ਛੁੱਟੀ ਹੁੰਦੀ ਨਹੀਂ ਸਾਡੀ। ਸਾਡਾ ਇੱਥੇ ਹੀ ਲਿਖਿਆ ਤੇ ਇੱਥੇ ਹੀ ਰਹਿਣਾ। ਸਰਕਾਰ ਕੁਝ ਨਹੀਂ ਕਰਦੀ, ਗਲਤ ਮਾਰ, ਚਿੱਟੇ ਮਾਰ ਅੱਜ ਕੱਲ ਬਾਹਲੀ ਹੋਈ ਜਾਂਦੇ ਆ, ਕੋਈ ਨਹੀਂ ਕੁਝ ਕਰਦੇ ਬਈ।
ਬਾਈ, ਰੋਜ਼ ਦੀ ਦਿਹਾੜੀ ਲੱਗ ਜਾਂਦੀ ਹੈ?
ਰੋਜ਼ ਦੀ ਬਈ ਗਰਮੀ ਗਰਮੀ ਲੱਗਦੀ ਹੈ, ਠੰਡੀ 'ਚ ਨਹੀਂ ਲੱਗਦੀ।
ਫਿਰ ਜਿਸ ਦਿਨ ਦਿਹਾੜੀ ਨਹੀਂ ਲੱਗਦੀ, ਉਸ ਦਿਨ ਗੁਜ਼ਾਰਾ ਕਿਵੇਂ ਚੱਲਦਾ?
ਉਸ ਦਿਨ ਬਾਈ ਫਿਰ ਆਪਣਾ ਲਾਲ ਕਿਲਾ ਜਿੰਦਾਬਾਦ ਹੁੰਦਾ ਬੰਦੇ ਵਾਸਤੇ। ਆਹ ਕਿਲਾ ਹੈਗਾ, ਕਿਲੇ 'ਚ ਰੋਟੀ ਖਾਂਦੇ ਆ ਫਿਰ ਜਾ ਕੇ।
ਸਰਕਾਰੀ ਸਹੂਲਤਾਂ ਕੁਛ ਨਹੀਂ ਮਿਲਿਆ ਜੀ। ਹਜੇ ਮੇਰੇ ਸੱਟਾਂ ਵੱਜੀਆਂ ਸੀਗੀਆਂ ਕੰਮ ਤੇ ਹੀ। ਹਜੇ ਤੱਕ ਮੇਰੇ ਆ ਟਾਂਕੇ ਲੱਗੇ ਹੋਏ ਆ, ਦੇਖੋ ਮੱਥੇ ਤੇ, ਤੜਵਾਏ ਵੀ ਨਹੀਂ ਆ ਦੇਖੋ, ਤੇ ਹਜੇ ਤੱਕ ਕੋਈ ਇੱਕ ਰੁਪਿਆ ਵੀ ਨਹੀਂ, ਤਾਂ ਵੀ ਕੰਮ ਕਰੀ ਜਾਂਦਾ ਜੀ ਮੈਂ ਟਾਂਕਿਆਂ ਲੱਗਿਆ ਜੀ।
ਲੇਬਰ ਕੰਨੀ ਦਾ ਭਗਵੰਤ ਮਾਨ ਸਾਹਿਬ ਜਮੇ ਨਹੀਂ ਝਾਕਦਾ। ਲੇਬਰ ਕੰਨੀ ਦਾ ਹਜੇ ਤਕੜੇ ਲੋਕਾਂ ਦਾ ਕੰਮ ਉਹ ਕਰੀ ਜਾਂਦਾਗਾ, ਵੀ ਲੇਬਰ ਕੰਨੀ ਦਾ ਜਮਾ ਕਿਤੇ ਧਿਆਨ ਹੀ ਨਹੀਂ ਦਿੱਤਾ ਭਗਵੰਤ ਮਾਨ ਸਾਹਿਬ ਨੇ, ਕਿਉਂਕਿ ਅਸੀਂ ਜਿਹੜੇ ਮਿਡਲ ਕਲਾਸ ਦੇ ਬੰਦੇ ਆ, ਅਸੀਂ ਸਭ ਤੋਂ ਵੱਧ ਵੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ।
ਪੰਜ ਛੇ ਸੌ ਰੁਪਿਆ ਦਿਹਾੜੀ ਦਿੰਦੇ ਆ, ਉਹ ਵੀ ਕੰਮ ਕਰਕੇ ਦੰਦੇ ਨਹੀਂ ਗਏ। ਪਹਿਲੀ ਗੱਲ ਤਾਂ ਕੰਮ ਕਰਾ ਲੈਂਦੇ ਆ, ਦੰਦੇ ਨਹੀਂ।
ਪੁਲਿਸ ਮੁਲਾਜ਼ਮ ਹੈ ਜਿਹੜੇ ਸਾਡੇ ਡੰਡੇ ਮਾਰਦੇ ਨੇ, ਸਾਡੇ ਨਾਲ ਬੁਰਾ ਸਲੂਕ ਕੀਤਾ ਜਾਂਦਾ ਜੀ। ਇਹ ਘੱਟੋ ਘੱਟ ਪੰਜਾਹ ਸਾਲ ਪੁਰਾਣਾ ਚੌਂਕ ਹੈ ਜੀ, ਕਹਿੰਦੇ ਆ ਵੀ ਤੁਸੀਂ ਇੱਥੋਂ ਚੌਂਕ ਛੱਡ ਕੇ ਜਾਓ।
ਸਾਨੂੰ ਕਹਿੰਦੇ ਟਰੱਕ ਯੂਨੀਅਨ ਕੋਲੇ ਜਾਓ, ਫਿਰ ਉੱਥੇ ਬੰਦੇ ਨਹੀਂ ਆਉਂਦੇ ਜਿਹੜੇ ਇੱਥੇ ਗਾਹਕ ਆਉਂਦੇ ਸਾਨੂੰ ਲੈਣ ਵਾਸਤੇ। ਉੱਥੇ ਉਹ ਇਕੱਲੇ ਖੜ ਕੇ ਮੁੜੇ ਆਏ ਸੀ, ਇੱਕ ਵਾਰੀ ਸਾਨੂੰ ਭੇਜਤਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ R M B television ਦੇ ਨਾਲ, ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਮਜ਼ਦੂਰ ਦਿਵਸ ਦੀ। ਇੱਕ ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ, ਪਰ ਇਸ ਮਜ਼ਦੂਰ ਦਿਵਸ ਦੀ ਜ਼ਮੀਨੀ ਹਕੀਕਤ ਕੀ ਹੈ, ਜਾਣਦੇ ਆ ਇਹਨਾਂ ਮਜ਼ਦੂਰਾਂ ਤੋਂ। ਬਈ, ਅੱਜ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ, ਜਿਵੇਂ ਕਿ ਸਰਕਾਰ ਵੱਲੋਂ ਸਾਰੇ ਅਦਾਰਿਆਂ ਨੂੰ ਛੁੱਟੀ ਹੈ, ਪਰ ਤੁਸੀਂ ਇਸ ਛੁੱਟੀ ਕਿਉਂ ਨਹੀਂ ਕੀਤੀ?
ਸਾਡੀ ਬਾਈ ਛੁੱਟੀ ਹੁੰਦੀ ਨਹੀਂ, ਕ- ਜਿੱਥੇ ਮਰਜ਼ੀ ਲੈ ਜਾ, ਕਿ ਜਿਹੜੇ ਮਰਜ਼ੀ ਸਾਲ ਲੈ ਜਾ, ਛੁੱਟੀ ਹੁੰਦੀ ਨਹੀਂ ਸਾਡੀ। ਇੱਥੇ ਹੀ- ਸਾਡਾ ਇੱਥੇ ਹੀ ਲਿਖਿਆ ਤੇ ਇੱਥੇ ਹੀ ਰਹਿਣਾ। ਤੂੰ ਰਾਤ ਨੂੰ ਦੇਖ ਲੈ, ਦਿਨੇ ਦੇਖ ਲੈ, ਇੱਥੇ ਨੂੰ ਗਰਾ- ਗਰੀਬ ਬੰਦੇ, ਭਿਖਾਰੀ ਬੰਦੇ ਮਿਲਣੇ ਹੀ ਮਿਲਣੇ ਆ ਬਾਈ। ਸਰਕਾਰ ਕੁਛ ਨਹੀਂ ਕਰਦੀ। ਜਗ੍ਹਾ ਜਗ੍ਹਾ ਤੇ ਕੂੜਾ ਦੇਖ ਲੈ, ਜਗ੍ਹਾ ਜਗ੍ਹਾ ਤੇ ਗਰੀਬ ਬੰਦਾ ਦੇਖ ਲੈ, ਜਗ੍ਹਾ ਜਗ੍ਹਾ ਤੇ ਕੁਛ ਕਰ ਲੈ, ਗਲਤ ਮਾਰ, ਚਿੱਟੇ ਮਾਰ ਅੱਜ ਕੱਲ੍ਹ ਬਾਹਲੀ ਹੋਈ ਜਾਂਦੇ ਆ, ਕੋਈ ਨਹੀਂ ਕੁਛ ਕਰਦੇ ਬਾਈ।
ਬਈ, ਰੋਜ਼ ਦੀ ਦਿਹਾੜੀ ਲੱਗ ਜਾਂਦੀ ਹੈ?
ਰੋਜ਼ ਦੀ ਬਾਈ ਗਰਮੀ ਗਰਮੀ ਲੱਗਦੀ ਹੈ, ਠੰਡੀ 'ਚ ਨਹੀਂ ਲੱਗਦੀ।
ਫਿਰ ਜਿਸ ਦਿਨ ਦਿਹਾੜੀ ਨਹੀਂ ਲੱਗਦੀ, ਉਸ ਦਿਨ ਗੁਜ਼ਾਰਾ ਕਿਵੇਂ ਚੱਲਦਾ?
ਉਸ ਦਿਨ ਬਾਈ ਫਿਰ ਆਪਣਾ ਲਾਲ ਕਿਲਾ ਜਿੰਦਾਬਾਦ ਹੁੰਦਾ ਬੰਦੇ ਵਾਸਤੇ। ਆਹ ਕਿਲਾ ਹੈਗਾ, ਕਿਲੇ 'ਚ ਰੋਟੀ ਖਾਂਦੇ ਆ ਫਿਰ ਜਾ ਕੇ।
ਮਤਲਬ ਕਿ ਤੁਹਾਨੂੰ ਰੋਟੀ ਵਾਸਤੇ ਵੀ ਕਿਲੇ 'ਚ ਜਾਣਾ ਪੈਂਦਾ ਹੈ?
ਕਿਲੇ 'ਚ ਜਾਣਾ।
ਵੀਰੇ ਯਾਰ ਖਰਚੇ ਮਹਿੰਗਾਈ ਵਾਲੀ ਹੋਈ ਪਈ ਆ, ਹੁਣ ਕਰੀਏ ਕੀ? ਪੰਜ ਛੇ ਸੌ ਰੁਪਇਆ ਦਿਹਾੜੀ ਦਿੰਦੇ ਆ, ਉਹ ਵੀ ਕੰਮ ਕਰਕੇ ਦਿੰਦੇ ਨਹੀਂ ਗੇ। ਪਹਿਲੀ ਗੱਲ ਤਾਂ ਕੰਮ ਕਰਾ ਲੈਂਦੇ ਆ, ਦਿੰਦੇ ਨਹੀਂ, ਠੀਕ ਹੈ ਨਾ। ਵੱਡੇ ਜਿਹੜੇ ਅਫਸਰ ਉਹ ਮੈਡਮਾਂ ਨੇ, ਅਫਸਰ ਆ, ਉਹਨਾਂ ਦੀ ਛੁੱਟੀ ਆ, ਹੁਣ ਸਾਡੀ ਕਾਹਦੀ ਛੁੱਟੀ ਆ? ਸਾਨੂੰ ਤਾਂ ਕੰਮ ਦਿੰਦੇ ਨਹੀਂ ਦਿਹਾੜੀ, ਠੀਕ ਹੈ ਨਾ। ਕੰਮ ਕਰਦੇ ਹਨ, ਦਿਹਾੜੀ ਫਿਰ ਵੀ ਨਹੀਂ ਮਿਲਦੀ। ਦੋ ਸੌ ਆਪਦਾ ਖਰਚਾ ਹੈਗਾ ਢਾਈ ਤਿੰਨ ਸੌ ਰੁਪਈਆ, ਠੀਕ ਹੈ ਨਾ। ਤੇ ਘਰੇ ਆਟਾ ਵਾਟਾ ਲੈ ਕੇ ਜਾਣਾ ਜਾਂ ਹੋਰ ਲੈਣਾ, ਹੁਣ ਘਰੇ ਆਟਾ ਮੁੱਕਿਆ ਪਿਆ, ਦੱਸੋ ਕਿੱਥੋਂ ਲੈ ਕੇ ਕਰੀਏ? ਜੇ ਛੁੱਟੀ ਮਨਾ ਲਈ ਸਾਨੂੰ ਪੈਸੇ ਕੌਣ ਦਊਗਾ? ਗੱਲ ਆਏ ਆ ਜੀ।
ਇੱਥੇ ਕਿੰਨੇ ਵਜੇ ਆ ਕੇ ਖੜਦੇ ਹੋ?
ਅੱਠ ਵਜੇ ਆਏ ਨੇ ਜੀ, ਅੱਠ ਤੋਂ ਛੇ ਕੰਮ ਕਰਦੇ ਹਾਂ ਅਸੀਂ।
ਠੀਕ ਹੈ।
ਹਾਂਜੀ।
ਰੋਜ਼ ਦਿਹਾੜੀ ਲੱਗ ਜਾਂਦੀ ਹੈ?
ਨਹੀਂ ਜੀ, ਕਦੇ ਕਦੇ ਲੱਗਦੀ ਹੈ।
ਨਹੀਂ, ਰੋਜ਼ ਨਹੀਂ ਲੱਗਦੀ ਜੀ, ਕਦੇ ਕਦੇ ਲੱਗਦੀ ਹੈ ਜੀ।
ਜੇ ਦਿਨ ਦਿਹਾੜੀ ਨਹੀਂ ਲੱਗਦੀ ਫਿਰ ਉਸ ਦਿਨ ਘਰ ਦਾ ਖਰਚਾ ਕਿਵੇਂ ਚੱਲਦਾ?
ਉਹ ਦਿਨ ਬਹੁਤ ਮੁਸ਼ਕਲ ਹੋ ਜਾਂਦਾ ਜੀ।
ਉਧਰ ਫਿਰ ਜਿਹੜਾ ਜਿਹੜੇ ਕੱਲ੍ਹ ਦੀ ਦਿਹਾੜੀ ਲਾਈ ਹੁੰਦੀ ਉਹ 'ਚ ਹੀ ਪੈਸੇ ਫਿਰ ਐਡਜਸਟਮੈਂਟ ਕਰਨੇ ਪੈਂਦੇ ਜੀ ਸਾਨੂੰ। ਹਾਂਜੀ, ਜਾਂ ਉਧਾਰ ਲੈਣਾ ਪੈਂਦਾ ਜੀ ਉਹਨਾਂ ਤੋਂ, ਦੁਕਾਨਾਂ ਵਾਲਿਆਂ ਤੋਂ। ਇਹ ਜਗ੍ਹਾ ਜੀ।
ਸਰਕਾਰ ਵੱਲੋਂ ਕੋਈ ਸਹੂਲਤਾਂ ਮਿਲਦੀਆਂ ਤੁਹਾਨੂੰ ਜਾਂ ਨਹੀਂ ਮਿਲਦੀਆਂ?
ਕੋਈ ਸਹੂਲਤ ਨਹੀਂ ਮਿਲਦੀ, ਕੋਈ ਸਹੂਲਤ ਵੀ ਨਹੀਂ ਮਿਲਦੀ। ਸਾਡੇ ਲੇਬਰ ਕਾਰਡ ਵੀ ਬਣੇ ਆ ਸਗੋਂ ਦੀ, ਹੁਣ ਜੇਬ 'ਚ ਵੀ ਹੈਗੇ ਲੇਬਰ ਕਾਰਡ, ਦਿਖਾ ਦਿੰਦੇ ਆ ਤੁਹਾਨੂੰ, ਤੇ ਪਰ ਸਹੂਲਤ ਕੋਈ ਨਹੀਂ ਮਿਲਦੀ ਸਾਨੂੰ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਇਹਨਾਂ ਨੂੰ ਪਲਾਟ ਵੰਡੇ ਆ, ਇਹਨਾਂ ਨੂੰ ਖਾਣ ਲਈ ਸਾਰਾ ਕੁਝ ਦੇ ਰਹੇ ਆ, ਸਰਕਾਰ ਸਰਕਾਰੀ ਸਹੂਲਤਾਂ ਦੇ ਰਹੇ ਆ।
ਕੁਛ ਨਹੀਂ ਵੰਡਿਆ ਜੀ, ਸਰਕਾਰੀ ਸਹੂਲਤਾਂ ਕੁਛ ਨਹੀਂ ਮਿਲਿਆ ਜੀ। ਹਜੇ ਮੇਰੇ ਸੱਟਾਂ ਵੱਜ ਗਈਆਂ ਸੀਗੀਆਂ ਕੰਮ ਤੇ ਹੀ, ਹਜੇ ਤੱਕ ਮੇਰੇ ਆਹ ਟਾਂਕੇ ਲੱਗੇ ਹੋਏ ਆ ਦੇਖੋ ਮੱਥੇ ਤੇ, ਤੜਵਾਏ ਵੀ ਨਹੀਂ ਆ ਦੇਖੋ, ਤੇ ਹਜੇ ਤੱਕ ਕੋਈ ਇੱਕ ਰੁਪਿਆ ਵੀ ਨਹੀਂ, ਤਾਂ ਵੀ ਕੰਮ ਕਰੀ ਜਾਂਦਾ ਜੀ ਮੈਂ। ਟਾਂਕਿਆਂ ਲੱਗਿਆ 'ਚ ਵੀ ਸੱਟਾਂ ਵੱਜੀਆਂ ਮੇਰੇ, ਫਿਰ ਵੀ ਕੰਮ ਕਰੀ ਜਾਂਦੇ ਅਸੀਂ।
ਲੇਬਰ ਕੰਨੀ ਦਾ ਭਗਵੰਤ ਮਾਨ ਸਾਹਿਬ ਜਮੇ ਨਹੀਂ ਝਾਕਦਾ ਲੇਬਰ ਕੰਨੀ ਦਾ, ਹਜੇ ਤਕੜੇ ਲੋਕਾਂ ਦਾ ਕੰਮ ਉਹ ਕਰੀ ਜਾਂਦਾਗਾ ਵੀ ਲੇਬਰ ਕੰਨੀ ਦਾ ਜਮਾ ਕਿਤੇ ਧਿਆਨ ਹੀ ਨਹੀਂ ਦਿੱਤਾ ਭਗਵੰਤ ਮਾਨ ਸਾਹਿਬ ਨੇ, ਕਿਉਂਕਿ ਅਸੀਂ ਜਿਹੜੇ ਮਿਡਲ ਕਲਾਸ ਦੇ ਬੰਦੇ ਆ, ਅਸੀਂ ਸਭ ਤੋਂ ਵੱਧ ਵੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ ਨੇ, ਠੀਕ ਹੈ ਨਾ ਜੀ। ਮੇਰਾ ਨਾਮ ਸੁਖਵਿੰਦਰ ਸਿੰਘ ਉਰਫ ਛਿੰਦਾ ਸਿੰਘ, ਮੈਨੂੰ ਬਾਬਾ ਜੀ ਕਹਿੰਦੇ ਨੇਗੇ। ਮੈਂ ਮਤਲਬ ਕਿ ਵੀ ਇਹਨਾਂ ਦਾ ਇੱਕ ਪ੍ਰਧਾਨ ਤੌਰ ਤੇ ਹੀ ਆ, ਠੀਕ ਹੈ ਨਾ ਜੀ। ਵੀ ਜਿੱਦਣ ਸਾਡੀ ਮਤਲਬ ਕਿ ਵੀ ਐਬਸੈਂਟ ਲੱਗ ਜਾਂਦੀ ਹੈ, ਉਦਣ ਸਾਡਾ ਬਹੁਤ ਬੁਰਾ ਹਾਲ ਹੋ ਜਾਂਦਾ ਹੈਗਾ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਏ?
ਘਰ ਦਾ ਗੁਜ਼ਾਰਾ ਜੀ ਮਸਾਂ ਖਿੱਚ ਕੇ ਚੱਲਦਾ ਜੀ, ਠੀਕ ਹੈ। ਸਾਡੀਆਂ ਮੈਡਮਾਂ ਵੀ ਨਾਲ ਮਤਲਬ ਕਿ ਵੀ ਘਰਾਂ ਦੇ ਵਿੱਚ ਕੰਮ ਧੰਦਾ ਕਰਦੀਆਂ ਰਹੀਆਂ, ਫੇਰ ਜਾ ਕੇ ਸਾਡਾ ਗੁਜ਼ਾਰਾ ਹੁੰਦਾ ਜੀ। ਕਦੇ ਕਦੇ ਤਾਂ ਵੀ ਸਾਡੇ ਰੋਟੀ ਪੱਕਦੀ ਆ ਵੀ, ਕਦੇ ਨਹੀਂ ਪੱਕਦੀ, ਜਦੋਂ ਸਾਡੀ ਮਤਲਬ ਕਿ ਵੀ ਦਿਹਾੜੀ ਨਹੀਂ ਲੱਗਦੀ ਜੀ। ਪ੍ਰੋਪਰ ਤਾਂ ਇੱਕ ਮਹੀਨਾ ਸਾਨੂੰ ਕੰਮ ਨਹੀਂ ਮਿਲਦਾ ਜੀ, ਘੱਟੋ ਘੱਟ ਪੰਦਰਾਂ ਕੁ ਦਿਨ ਕੰਮ ਕਰਦੇ ਹਾਂ ਜੀ ਅਸੀਂ, ਠੀਕ ਹੈ ਨਾ ਗੱਲ, ਵੀ ਸਾਨੂੰ ਪ੍ਰੋਪਰ ਕੰਮ ਨਹੀਂ ਮਿਲਦਾ ਵੀ ਇੱਕ ਮਹੀਨਾ ਰੈਗੂਲਰ ਕੰਮ ਮਿਲੇ। ਤੇ ਬਾਕੀ ਨੰਬਰ ਦੋ ਜੀ, ਇੱਥੇ ਸਾਡੇ ਪੁਲਿਸ ਮੁਲਾਜ਼ਮ ਹੈ ਜਿਹੜੇ, ਇਹ ਬਠਿੰਡਾ ਗੋਲ ਡੱਗੀ ਦੇ, ਠੀਕ ਹੈ ਨੀ, ਸਾਡੇ ਡੰਡੇ ਮਾਰਦੇ ਨੇ, ਸਾਡੇ ਨਾਲ ਸਾਡੇ ਨਾਲ ਬੁਰਾ ਸਲੂਕ ਕੀਤਾ ਜਾਂਦਾ ਜੀ।
ਡੰਡੇ ਕਿਉਂ ਮਾਰਦੇ ਨੇ?
ਇਹ ਘੱਟੋ ਘੱਟ ਪੰਜਾਹ ਸਾਲ ਪੁਰਾਣਾ ਚੌਂਕ ਹੈ ਜੀ।
ਡੰਡੇ ਤਾਂ।
ਹੁਣ ਸਾਨੂੰ ਇੱਥੋਂ ਮਤਲਬ ਕਿ ਵੀ ਕਹਿੰਦੇ ਆ ਵੀ ਤੁਸੀਂ ਇੱਥੋਂ ਚੌਂਕ ਛੱਡ ਕੇ ਜਾਓ। ਆਪਾਂ ਇੱਕ ਕੁੱਤਾ ਰੱਖ ਲਈਏ ਜੀ, ਠੀਕ ਹੈ ਨਾ, ਉਹ ਕੁੱਤੇ ਨੂੰ ਆਪਾਂ ਰੋਟੀ ਪਾਉਣ ਲੱਗ ਜਾਈਏ, ਉਹ ਕੁੱਤਾ ਜਲਦੀ ਜਲਦੀ ਘਰੋਂ ਨਹੀਂ ਨਿਕਲਦਾ, ਠੀਕ ਹੈ ਨਾ ਜੀ ਗੱਲ। ਇਹ ਚੌਂਕ ਨੂੰ ਤਾਂ ਪੰਜਾਹ ਸਾਲ ਹੋ ਗਏ ਘੱਟੋ ਘੱਟ, ਠੀਕ ਹੈ ਨਾ ਜੀ।
ਬਸ ਆਹ ਗੱਲ ਹੈ ਜੀ।
ਜੇ ਅਸੀਂ ਹੁਣ ਹੋਰ ਪਾਸੇ ਜਾ ਵੜੇ, ਸਾਨੂੰ ਕਹਿੰਦੇ ਟਰੱਕ ਯੂਨੀਅਨ ਕੋਲੇ ਜਾਓ, ਫਿਰ ਉੱਥੇ ਬੰਦੇ ਨਹੀਂ ਆਉਂਦੇ ਜਿਹੜੇ ਇੱਥੇ ਗਾਹਕ ਆਉਂਦੇ ਸਾਨੂੰ ਲੈਣ ਵਾਸਤੇ, ਠੀਕ ਹੈ ਨਾ ਜੀ।
ਭਗਵੰਤ
ਉੱਥੇ ਹੁਣ ਇਕੱਲੇ ਖੜ ਕੇ ਮੁੜੇ ਆਏ ਸੀ, ਇੱਕ ਵਾਰੀ ਸਾਨੂੰ ਭੇਜਤਾ ਸੀਗਾ। ਬਾਕੀ ਇੱਥੇ ਹੈਗੇ ਆ ਇੱਕ ਦੋ ਕੈਪਸੂਲ ਵੇਚਣ ਵਾਲੇ, ਉਹਨਾਂ ਨੂੰ ਬ- ਲੈ ਜਾਂਦੇ ਆ, ਫਿਰ ਛੱਡ ਦਿੰਦੇ ਆ ਦੁਬਾਰਾ, ਫਿਰ ਲੈ ਜਾਂਦੇ ਆ, ਫਿਰ ਛੱਡ ਦਿੰਦੇ ਆ, ਉਹ ਫਿਰ ਵੇਚਦੇ ਆ। ਹੁਣ ਸਾਡੇ ਉਹਨਾਂ ਪਿੱਛੇ ਸਾਨੂੰ ਕੁੱਟਦੇ ਆ ਜੀ। ਜ਼ਿਆਦਾ ਨਸ਼ਾ ਜਮਾਂ ਹੀ ਬੰਦ ਕੀਤਾ ਜਾਵੇ, ਉਹਨਾਂ ਦੇ ਪਰਚਾ ਪਾਇਆ ਜਾਣ ਤੇ ਫਿਰ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਵੇ।
ਜਿਨ੍ਹਾਂ ਦੀ ਤੁ
ਉਹ ਭੇਜਦੇ ਨਹੀਂ ਜੀ, ਉਹਨਾਂ ਨੂੰ ਛੱਡ ਦਿੰਦੇ ਆ ਪੈਸੇ ਲੈ ਕੇ ਜਾਂ ਕਰਕੇ ਜਾਂ ਜ਼ਮਾਨਤ ਕਰਕੇ ਜਿਵੇਂ ਮਰਜ਼ੀ, ਤੇ ਬਸ ਫਿਰ ਮੁੜ ਕੇ ਫੇਰ ਵੇਚਣ ਲੱਗ ਜਾਂਦੇ ਜੀ।
ਜਿਨ੍ਹਾਂ ਦੀ ਤੁਸੀਂ ਦਿਹਾੜੀ ਜਾਂਦੇ ਹੋ, ਉਹਨਾਂ ਵੱਲੋਂ ਸ਼ਾਮ ਨੂੰ ਸਹੀ ਦਿਹਾੜੀ ਪੈਸੇ ਮਿਲ ਜਾਂਦੇ ਜੇ ਉਹ ਵੀ ਟਰਕਾ ਜਾਂਦੇ ਨੇ?
ਉਹ ਵੀ ਰੱਖ ਲੈਂਦੇ ਜੀ, ਦੋ ਸੌ ਰੁਪਇਆ ਰੱਖ ਲਿਆ, ਸੌ ਰੁਪਇਆ ਰੱਖ ਲਿਆ, ਜਾਂ ਕਹਿ ਦਿੰਦੇ ਆ ਬਈ ਕੰਮ ਸੱਤ ਵਜੇ ਤੱਕ ਕਰੋ ਜਾਂ ਅੱਠ ਵਜੇ ਤੱਕ ਕਰੋ, ਐਂ ਕਰਦੇ ਜੀ। ਪਿੰਡਾਂ ਨੂੰ ਜਾਣਾ ਹੁੰਦਾ, ਫਿਰ ਚੱਕਰ ਇਹ ਹੈ ਜੀ।
ਇਹਦੇ ਵਿੱਚੋਂ ਜੀ ਪੈਸੇ ਰੱਖੇ ਜਾਂਦੇ ਨੇ ਵੀ ਅਸੀਂ ਛੇ ਸੌ ਰੁਪਈਆ ਦਿਹਾੜੀ ਤੇ ਚਲੇ ਗਏ ਹਨਾ, ਮਾਲਕ ਉਹ ਦੋ ਸੌ ਰੁਪਈਆ ਰੱਖ ਲੈਂਦਾ, ਚਾਰ ਸੌ ਰੁਪਈਆ ਦੇ ਦਿੰਦਾ ਵੀ ਤੂੰ ਕੱਲ੍ਹ ਦਿਹਾੜੀ ਤੇ ਆਣਾ ਹੀ ਆਣਾ। ਉਹ ਦਿਹਾੜੀਦਾਰ ਜਿਹੜਾ ਮਤਲਬ ਕਿ ਵੀ ਜਾਂਦਾ, ਉਹਦਾ ਜੀ ਹੈ ਵੀ ਜਾਵੇ ਨਾ ਜਾਵੇ, ਵੀ ਉਹਦੀ ਜਿਹੜੀ ਤਨਖਾਹ ਬਣਦੀ ਸੈਲਰੀ ਉਹਨੂੰ ਰੋਜ਼ ਦੀ ਦਿੱਤੀ ਜਾਵੇ, ਠੀਕ ਹੈ ਨਾ ਜੀ।
ਬਈ ਛੇ ਸੌ ਰੁਪਏ ਦਿਹਾੜੀ ਨਾਲ ਘਰ ਚੱਲ ਜਾਂਦਾ?
ਨਹੀਂ ਵੀਰੇ, ਛੇ ਸੌ ਨਾਲ ਨਹੀਂ ਚੱਲਦਾ।
ਮੁਸ਼ਕਲ ਨਾਲ ਚੱਲਦਾ ਵੀਰੇ।
ਤੇ ਫਿਰ ਕਿਵੇਂ ਕਰਦੇ ਹੋ ਘਰ ਦਾ ਗੁਜ਼ਾਰਾ?
ਘਰ ਦਾ ਗੁਜ਼ਾਰਾ ਤਾਂ ਵੀਰੇ ਹੁਣ ਸਾਰਾ ਪਰਿਵਾਰ ਅੱਜ ਕੱਲ੍ਹ ਕੰਮ ਕਰਦਾ, ਫੇਰ ਜਾ ਕੇ ਘਰ ਦੇ ਗੁਜ਼ਾਰੇ ਚੱਲਦੇ ਆ। ਇਕੱਲਾ ਤਾਂ ਪਰਿਵਾਰ ਦਾ ਗੁਜ਼ਾਰਾ ਕੋਈ ਨਹੀਂ ਚਲਾ ਸਕਦਾ ਗਾ। ਸਰਕਾਰ ਕੰਨੀਓ ਕੋਈ ਸਹੂਲਤਾਂ ਨਹੀਂ ਆ, ਕੋਈ ਸਰਕਾਰੀ ਭੱਤਾ ਨਹੀਂ, ਠੀਕ ਹੈ ਜੀ। ਕੋਈ ਇੱਥੇ ਸਾਡੇ ਕੋਈ ਕਾਰਡ ਨਹੀਂ, ਮੰਨ ਕੇ ਚੱਲੋ ਐਂ ਬਣੇ ਪਰਮਾਨੈਂਟ ਵੀ ਯਾਰ ਇਹਦੇ ਰੋਜ਼ ਹਾਜ਼ਰੀ ਲੱਗੀ ਜਾਵੇ। ਸਾਡਾ ਕੋਈ ਦਫ਼ਤਰ ਹੋਣਾ ਚਾਹੀਦਾ ਸਰਕਾਰ ਕੰਨੀਓ, ਡੀ ਸੀ ਦਫ਼ਤਰ ਜਾਂ ਕਿਤੇ ਵੀ, ਵੀ ਮਹੀਨੇ 'ਚ ਉੱਥੇ ਸਾਨੂੰ ਦਸ ਦਿਨਾਂ ਦੀ ਹਾਜ਼ਰੀ ਦਿੱਤੀ ਜਾਵੇ, ਕੋਈ ਇਹੋ ਜਿਹੇ ਕਾਰਡ, ਕੋਈ ਸਹੂਲਤ ਬਣਾਈ ਜਾਵੇ, ਠੀਕ ਹੈ ਜੀ। ਹੁਣ ਲਾਭਪਾਤਰੀ ਕਾਰਡ ਜਿਵੇਂ ਬਣੇ ਆ, ਉਹ ਕਈਆਂ ਦੇ ਬਣੇ ਆ, ਕਈਆਂ ਨਹੀਂ ਬਣੇ। ਹੁਣ ਅਸੀਂ ਜਾਂਦੇ ਹਾਂ, ਭਕਾਈ ਕਰਕੇ ਆ ਜਾਂਦੇ ਹਾਂ ਜੀ। ਅੱਜ ਤੁਸੀਂ ਐਂ ਦੇਖ ਲਓ, ਹਜੇ ਤੱਕ ਇੱਥੇ ਕੋਈ ਐਮ ਐਲ ਏ ਸਾਹਿਬ ਜਾਂ ਕੋਈ ਵੀ ਹਜੇ ਝੰਡਾ ਨਹੀਂ ਚੜ੍ਹਾ ਕੇ ਗਿਆ ਲੇਬਰ ਚੌਂਕ ਦਾ।
ਮਤਲਬ ਅੱਜ ਲੇਬਰ ਡੇ ਹੈ, ਲੇਬਰ ਦਾ ਖਾਸ ਦਿਨ ਹੈ, ਉੱਥੇ ਕੋਈ ਸਰਕਾਰੀ ਬੰਦਾ ਜਾਂ ਕੋਈ ਨਹੀਂ ਪਹੁੰਚਿਆ?
ਹਾਂ,
ਨਹੀਂ, ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਆਇਆ। ਉਹ ਪੈਪ ਖੜੀ ਹੈ ਇਕੱਲੀ, ਉਹ ਵੀ ਝੰਡਾ ਅਸੀਂ ਆਪਦੇ ਬੰਦਿਆਂ ਨੂੰ ਪੈਸੇ ਪਾਏ ਆ ਸਾਰਿਆਂ ਨੇ, ਪੈਸੇ ਪਾ ਕੇ ਅਸੀਂ ਪ੍ਰਸ਼ਾਦ ਮੰਗਾਇਆ ਅਤੇ ਹੁਣ ਝੰਡਾ ਮੰਗਾਇਆ ਨਵਾਂ। ਅਸੀਂ ਆਪਦੇ ਕੋਲੋਂ ਇਹ ਕੰਮ ਕਰਾਂਗੇ, ਆਪਦੀ ਬਕਾਇਦਾ ਵੀਡੀਓ ਪਾਵਾਂਗੇ ਬਣਾ ਕੇ, ਠੀਕ ਹੈ ਜੀ। ਜੇ ਤਾਂ ਕੋਈ ਆਊਗਾ, ਆਪਦੇ ਇੱਜ਼ਤ ਮਾਣ ਕਰਿਆ ਜਾਊਗਾ, ਇੱਥੇ ਚਾਹ ਪਾਣੀ ਪਿਆਵਾਂਗੇ, ਸਾਰਾ ਕੁਛ ਕਰਿਆ ਜਾਂਦਾ ਜੀ। ਆਪਦੇ ਕੋਲੋਂ ਪੈਸਾ ਲਾ ਕੇ ਅਸੀਂ ਕਰਦੇ ਹਾਂ ਵੀ।
ਜਿਵੇਂ ਤੁਸੀਂ ਚੈਨਲ ਦੀ ਸਾਡੀ ਤੁਸੀਂ ਪੁੱਛ ਦੱਸ ਕਰੀ ਹੈ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਠੀਕ ਹੈ ਨਾ ਜੀ। ਸਾਰੀ ਲੇਬਰ ਤੁਹਾਡਾ ਧੰਨਵਾਦ ਕਰਦੀ ਹੈ ਵੀ ਤੁਸੀਂ ਆਏ ਤਾਂ ਸਾਨੂੰ ਮਤਲਬ ਕਿ ਵੀ ਪੁੱਛਿਆ, ਨਹੀਂ ਤਾਂ ਹੋਰ ਬਠਿੰਡੇ ਦੇ ਵਿੱਚ ਕੋਈ ਸਾਡੀ ਕਿਸੇ ਨੇ ਕੋਈ ਪੁੱਛ ਦੱਸ ਨਹੀਂ ਕੀਤੀ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਸਾਡੀ ਸਰਕਾਰ ਚ ਆ ਕੇ ਸਾਡੀ ਸਰਕਾਰ ਸਾਰੇ ਵਰਗ ਦਾ ਧਿਆਨ ਰੱਖ ਲਈ, ਅਸੀਂ ਹਰੇਕ ਵਰਗ ਲਈ ਕੁਛ ਨਾ ਕੁਛ ਕੰਮ ਕਰ ਰਹੇ ਹਾਂ। ਤੁਹਾਡੇ ਲਈ ਕੀ ਕੀਤਾ ਗਿਆ?
ਸਾਡੇ ਲਈ ਕੁਛ ਨਹੀਂ ਕੀਤਾ ਗਿਆ, ਕੁਛ ਵੀ ਨਹੀਂ ਕੀਤਾ ਗਿਆ। ਨਹੀਂ ਜੀ,
ਸਰਕਾਰ ਦੇ ਆਪਦੇ ਬੰਦਿਆਂ ਨੂੰ ਹੀ, ਆਪਦੇ ਜਿਹੜੇ ਖਾਸ ਬੰਦੇ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਜੀ। ਗਰੀਬਾਂ ਦਾ ਕੀ, ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਕਣਕ ਮਿਲਦੀ ਸੀਗੀ, ਉਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ।
ਗਰੀਬਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ।
ਅਤੇ ਜਿਹੜੇ ਸਾਨੂੰ ਮਿਲਦੀ ਸੀਗੀ ਜੀ, ਮਿਲ ਸਾਡੇ ਦੋ ਜਣਿਆਂ ਦੀ ਮਿਲਦੀ ਹੈ, ਦੋ ਜਣਿਆਂ ਦੀ ਕੱਟਤੀ।
ਤੁਹਾਨੂੰ ਕਣਕ ਮਿਲਦੀ ਹੈ?
ਠੀਕ ਹੈ ਜੀ।
ਮੈਂ ਤੁਹਾਡੇ ਚੈਨਲ ਰਾਹੀਂ ਇੱਕ ਮੈਸੇਜ ਭੇਜਣਾ ਚਾਹੁੰਦਾ ਜੀ। ਮੇਰੇ ਛੇ ਬੇਟੀਆਂ ਨੇ, ਠੀਕ ਹੈ ਨਾ ਜੀ, ਛੇ ਬੇਟੀਆਂ ਨੇ, ਬੇਟਾ ਮੇਰੇ ਹੈ ਨਹੀਂ। ਤੇ ਮਤਲਬ ਕਿ ਵੀ ਮੈਨੂੰ ਕੋਈ ਕਣਕ ਜਾਂ ਕੋਈ ਸਰਕਾਰੀ ਕੋਈ ਮਤਲਬ ਕਿ ਵੀ ਸਹੂਲਤ ਕੁਛ ਨਹੀਂ ਮਿਲਦਾ।
ਤੁਹਾਨੂੰ ਇੱਥੇ ਲੇਬਰ ਚੌਂਕ 'ਚ ਤੁਸੀਂ ਆ ਕੇ ਖੜਦੇ ਹੋ, ਇੱਥੇ ਤੁਹਾਨੂੰ ਕੀ ਕੀ ਮੁਸ਼ਕਿਲਾਂ ਨੇ?
ਇੱਥੇ ਪਹਿਲੀ ਮੁਸ਼- ਮੁਸ਼ਕਲ ਤਾਂ ਇਹ ਹੈ ਵੀ ਸਾਡੇ ਇੱਥੇ ਕੋਈ ਖੜਨ ਦਾ ਕੋਈ ਕੋਈ ਹੈ ਨਹੀਂ ਜਗ੍ਹਾ, ਕੋਈ ਸ਼ੈੱਡ ਨਹੀਂ ਬਣਿਆ, ਨਾ ਬੈਠਣ ਨੂੰ ਥਾਂ, ਖੜੇ ਰਹਿਣਾ ਬੰਦੇ ਨੇ ਚੌਵੀ ਘੰਟੇ ਇੱਥੇ, ਕੋਈ ਬੈਠਣ ਨੂੰ ਜਗ੍ਹਾ ਨਹੀਂ।
ਇੱਥੇ ਸਾਨੂੰ ਬਹੁਤ ਮੁਸ਼ਕਲ ਹੈ ਜੀ। ਕੋਈ ਕੋਈ ਸਾਡੇ ਖੜਨ ਦਾ ਨਾ ਕੋਈ ਸਾਨੂੰ ਇੱਥੇ ਬੈਠਣ ਨੂੰ ਤਾਂ।
ਦੂਜੀ ਮੁਸ਼ਕਲ ਸਾਨੂੰ ਪ੍ਰਸ਼ਾਸਨ ਤੰਗ ਕਰਦਾ ਜੀ ਇੱਥੇ। ਨਸ਼ਾ ਵੇਚਦਾ ਕੋਈ ਹੈ, ਖਾਂਦਾ ਕੋਈ ਹੈ, ਠੀਕ ਹੈ ਜੀ। ਤੇ ਇੱਥੇ ਬਿਨਾਂ ਵਜ੍ਹਾ ਤੋਂ ਬਜ਼ੁਰਗ ਬੰਦਿਆਂ ਦੇ ਵੀ ਡਾਂਗਾ ਮਾਰੀਆਂ ਜਾਂਦੀਆਂ।
ਪਹਿਲਾਂ ਵੀ ਮੈਂ ਚੈਨਲ ਤੋਂ ਵੀਡੀਓ ਪਾਈ ਸੀਗੀ ਜੀ, ਚੈਨਲ ਵਾਲਿਆਂ ਨੇ ਸਾਡੀ ਮਤਲਬ ਕਿ ਵੀ ਸੁਣੀ ਸੀਗੀ ਆ ਕੇ ਗੱਲਬਾਤ। ਮੇਰੇ ਮਤਲਬ ਕਿ ਵੀ ਡਾਂਗਾ ਤਿੰਨ ਚਾਰ ਡਾਂਗਾ ਮਾਰ ਗਏ ਸੀਗੇ ਜੀ ਮੁਲਾਜ਼ਮ, ਤਿੰਨ ਚਾਰ ਡਾਂਗਾ ਮਾਰ ਗਏ ਸੀਗੇ ਜੀ। ਵੀਡੀਓ ਪਾਈ ਹੈਗੀ, ਪਤਾ ਨਹੀਂ ਕਿਹੜੇ ਚੈਨਲ ਤੋਂ ਪਾਈ ਹੈ ਜੀ, ਅਸੀਂ ਤਾਂ ਅਨਪੜ੍ਹ ਬੰਦੇ ਹਾਂ ਜੀ, ਇੰਨਾ ਤਾਂ ਸਾਨੂੰ ਨਹੀਂ ਪਤਾ ਹੈਗਾ, ਪਰ ਉਹ ਉਹਨਾਂ ਨੇ ਮਤਲਬ ਕਿ ਵੀ ਸਾਡੀ ਪੁੱਛ ਦੱਸ ਚੈਨਲ ਵਾਲਿਆਂ ਨੇ ਕੀਤੀ ਸੀਗੀ।
ਤੁਹਾਡੀ ਕਿਹੜੀਆਂ-ਕਿਹੜੀਆਂ ਸਹੂਲਤਾਂ ਦੀ ਇੱਥੇ ਮੰਗ ਕਰਦੇ ਹੋ? ਜਿਵੇਂ ਕਿ ਇੱਕ ਇੱਥੇ ਖੜੇ ਸੀਗੇ, ਉਹ ਕਹਿੰਦੇ ਕਿ ਸਾਨੂੰ ਇੱਥੇ ਸ਼ੈੱਡ ਚਾਹੀਦਾ। ਹੋਰ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ ਤੁਹਾਨੂੰ ਇੱਥੇ ਚਾਹੀਦੀਆਂ?
ਸਾਨੂੰ ਸ਼ੈੱਡ ਵੀ ਚਾਹੀਦਾ ਜੀ, ਪਾਣੀ ਪੀਣ ਨੂੰ ਵਾਟਰ ਕੂਲਰ ਵੀ ਚਾਹੀਦਾ ਇੱਥੇ।
ਜਿਵੇਂ
ਹੁਣ ਵਾਟਰ ਕੂਲਰ ਉਹ ਸਾਹਮਣੇ ਟੈਕਸੀ ਸਟੈਂਡ ਨਾਲ ਨੇ ਲਵਾਇਆ ਹੋਇਆ ਉਹਦਾ, ਠੀਕ ਹੈ।
ਅਸੀਂ ਕਿਸੇ ਦੇ ਵਾਟਰ ਕੂਲਰ ਤੋਂ ਪਾਣੀ ਪੀ ਕੇ ਆਉਂਦੇ ਹਾਂ ਜੀ, ਸਾਡੇ ਕੋਲੇ ਕੋਈ ਇੱਥੇ ਵਾਟਰ ਕੂਲਰ ਨਹੀਂ ਹੈਗਾ ਕੋਈ। ਮਤਲਬ ਕਿ ਵੀ ਜਿੱਦਣ ਅਸੀਂ ਰਹਿ ਜਾਂਦੇ ਹਾਂ ਵੀ ਕੋਈ ਅਸੀਂ ਰੋਟੀ ਨਹੀਂ ਖਾ ਸਕਦੇ ਇੱਥੇ ਬਹਿ ਕੇ, ਰੋਡ ਦੇ ਉੱਤੇ ਰੋਟੀ ਖਾਂਦੇ ਜੀ ਬਹਿ ਕੇ ਅਸੀਂ। ਕੋਈ ਸਾਡੇ ਕੋਲੇ ਸ਼ੈੱਡ ਨਹੀਂ, ਕੋਈ ਪਾਣੀ ਵਾਲੀ ਟੈਂਕੀ ਨਹੀਂ ਹੈਗੀ, ਕੋਈ ਵਾਟਰ ਕੂਲਰ ਨਹੀਂ ਹੈਗਾ ਜੀ। ਜਿਵੇਂ ਸਾਡਾ ਕੋਈ ਬੋਤਲਾਂ ਭਰ ਭੁਰ ਕੇ ਸ਼ੈੱਡਾਂ ਸ਼ੂਡਾਂ ਤੋਂ ਗੁਜ਼ਾਰਾ ਹੁੰਦਾ, ਅਸੀਂ ਫੁੱਟਪਾਥ 'ਤੇ ਗੁਜ਼ਾਰਾ ਕਰਦੇ ਹਾਂ।
ਅਸੀਂ ਹਰ ਰੋਜ਼ ਹੀ ਦਿਹਾੜੀ ਕਰਦੇ ਹਾਂ ਜੀ, ਕੋਈ ਵੀ ਹੈ, ਮਤਲਬ ਕੋਈ ਕਿਸੇ ਦੀ ਵੀ ਸਰਕਾਰੀ ਛੁੱਟੀ ਹੈ, ਅਸੀਂ ਦਿਹਾੜੀ ਕਰਨੀ ਕਰਨੀ ਹੈ। ਹੁਣ ਛੁੱਟੀ ਕਿਹਨਾਂ ਦੀ ਹੈ? ਸਰਕਾਰੀ ਬੰਦਿਆਂ ਦੀ ਹੁੰਦੀ ਹੈ। ਸਾਡੇ ਗਰੀਬ ਬੰਦੇ ਦੀ ਕਾਹਦੀ ਛੁੱਟੀ ਹੈ? ਹੁਣ ਮੰਨ ਲਓ ਸਰਕਾਰੀ ਛੁੱਟੀਆਂ ਪੈ ਜਾਂਦੀਆਂ, ਠੀਕ ਹੈ ਜੀ, ਉਹ ਕੀ ਕਹਿੰਦੇ ਆ? ਕਹਿੰਦੇ ਤੁਹਾਡਾ ਸਾਹਿਬ ਘਰੇ ਹੈ, ਕੰਮ ਵਾਲੀ ਬਾਈ ਨੂੰ ਕਹਿੰਦੇ ਤੁਹਾਡਾ ਸਾਹਿਬ ਘਰੇ ਹੈ, ਤੂੰ ਆ ਜੀ, ਝਾੜੂ ਪੋਚਾ ਕਰ ਜੀ ਆ ਕੇ। ਉਹਨਾਂ ਦਾ ਕਹਿਣ ਦਾ ਹੱਕ ਕੀ ਬਣਦਾ ਕਿ ਤੁਹਾਡੇ ਸਾਹਿਬ ਦੀ ਛੁੱਟੀ ਹੈ, ਤੁਸੀਂ ਵੀ ਆਪਦੀ ਛੁੱਟੀ ਕਰੋ। ਜਿਵੇਂ ਹੁਣ ਸਾਡਾ ਅੱਜ ਦਿਨ ਸੀਗਾ, ਸਾਡਾ ਹੱਕ ਸੀ ਛੁੱਟੀ ਦਾ, ਅਸੀਂ ਕਰ ਨਹੀਂ ਸਕੇ, ਸਾਡੀ ਮਜਬੂਰੀ ਸੀਗੀ। ਜਾਂ ਤਾਂ ਆਂਦੇ ਸਾਨੂੰ ਪੰਜ ਪੰਜ ਸੌ ਰੁਪਏ ਸਾਰੇ ਦੇ ਕੇ ਜਾਂਦੇ, ਫਿਰ ਤਾਂ ਸਾਡੀ ਵੀ ਛੁੱਟੀ ਸੀ। ਸਰਕਾਰ ਆਂਦੀ ਸਾਨੂੰ, ਹਾਂ ਵੀ ਐਂ ਕਹਿੰਦੀ ਆ ਲਓ ਕਾਕਾ ਤੁਸੀਂ ਵੀ ਛੁੱਟੀ ਕਰੋ। ਹੁਣ ਸਾਡੀ ਛੁੱਟੀ ਤਾਂ ਸਰਕਾਰੀ ਬੰਦੇ ਲੈ ਜਾਂਦੇ ਜੀ, ਸਾਡੀ ਕਾਹਦੀ ਛੁੱਟੀ ਹੈ?
ਜਿਵੇਂ ਕਿ ਅੱਜ ਤੱਕ ਖਰਚਾ ਬਹੁਤ ਵੱਧ ਗਿਆ, ਜਿਵੇਂ ਆਟਾ ਵੀ ਮਹਿੰਗਾ ਹੋ ਗਿਆ, ਦਾਲਾਂ ਵੀ ਮਹਿੰਗੀਆਂ ਹੋ ਗਈਆਂ, ਪਰ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਗੁਜ਼ਾਰਾ ਸਰ ਜੀ, ਗੁਜ਼ਾਰਾ ਚੱਲਦਾ ਹੈ, ਕੋਈ ਦੁਕਾਨ ਵਾਲੇ ਨਾਲ ਅਸੀਂ ਉਧਾਰ ਕਰ ਲੈਂਦੇ ਹਾਂ, ਕੁਛ ਲੋਨ ਚੱਕ ਕੇ ਹੋ ਜਾਂਦੇ ਜੀ, ਕੁਛ ਸਾਡੀ ਜਨਾਨੀਆਂ ਝਾੜੂ ਪੋਚਾ ਕਰਦੀਆਂ ਜੀ ਘਰਾਂ 'ਚ, ਕੁਛ ਇੱਧਰੋਂ ਰਿਸ਼ਤੇਦਾਰਾਂ ਤੋਂ ਮੰਗ ਤੰਗ ਲਿਆ ਕੋਈ ਗਲੀ 'ਚੋਂ, ਆਹ ਭੈਣੇ ਆਟਾ ਦੇ ਦੇ, ਕੱਲ੍ਹ ਅਸੀਂ ਤੈਨੂੰ ਇੰਨਾ ਆਟਾ ਮੋੜ ਦਾਂਗੇ, ਆਹ ਤੇਲ ਦੇ ਦਿਓ ਮਾੜਾ ਜਿਹਾ। ਬਸ ਕਰਨਾ ਪੈਂਦਾ ਐਡਜਸਟਮੈਂਟ ਜੀ, ਬਸ ਪਰਦੇ ਨਾਲ ਸੌ ਕੁਛ ਕਰਨਾ ਪੈਂਦਾ। ਹੁਣ ਕੀ ਕਰੀਏ, ਹੁਣ ਦਿਹਾੜੀ ਨਹੀਂ ਲੱਗਦੀ। ਹੁਣ ਮੈਂ ਸਾਰੀ ਰਾਤ ਦਾ ਵੇਟਰ ਦੇ ਕੰਮ 'ਤੇ ਸੀਗਾ, ਪੰਜ ਸੌ ਰੁਪਏ ਦਿਹਾੜੀ 'ਚ। ਮੈਨੂੰ ਕਹਿੰਦਾ ਦਸ ਗਿਆਰਾਂ ਵਜੇ ਤੱਕ ਕੰਮ ਕਰਨਾ, ਸਾਡੇ ਨਾਲ ਚੱਲ। ਅਸੀਂ ਚਲੇ ਗਏ।
ਸਾਨੂੰ ਸਵੇਰ ਦੇ ਉੱਥੇ ਪੰਜ ਵੱਜ ਗਏ, ਸਾਨੂੰ ਉਹਨੇ ਰੋ ਰੋ ਕੇ ਨਾ ਮਸਾਂ ਦਿਹਾੜੀ ਦਿੱਤੀ ਹੈ ਤੇ ਅਸੀਂ ਉੱਥੋਂ ਇੰਨੀ ਦੂਰੋਂ ਤੁਰ ਕੇ ਆਏ ਹਾਂ ਗੁੰਨਿਆਣੇ ਤੋਂ।
ਸਰਕਾਰ ਵੱਲੋਂ ਮਜ਼ਦੂਰਾਂ ਨੂੰ ਕੀ ਕੀ ਸਹੂਲਤਾਂ ਮਿਲਦੀਆਂ?
ਕੋਈ ਸਹੂਲਤ ਨਹੀਂ ਮਿਲਦੀ ਜੀ, ਕੋਈ ਸਹੂਲਤ ਨਹੀਂ ਮਿਲਦੀ,
ਸਾਨੂੰ ਕੋਈ ਸਰਕਾਰ ਨੂੰ ਇਹ ਸਹੂਲਤ ਨਹੀਂ ਮਿਲਦੀ, ਕੋਈ ਸਹੂਲਤ ਨਹੀਂ ਸਰਕਾਰ ਨੂੰ ਆਈ, ਕੁਛ ਨਹੀਂ ਮਿਲਦਾ ਸਾਨੂੰ।
ਕੁਛ ਨਹੀਂ ਮਿਲਦੀ
ਸਾਨੂੰ ਤਾਂ ਸਾਡਾ ਕੰਮ ਹੀ ਲੱਗੀ ਜਾਵੇ ਇਹੀ ਬਹੁਤਾ।
ਸਾਨੂੰ ਤਾਂ। ਮੈਂ ਤਾਂ ਸਰਕਾਰ ਤੋਂ ਇੱਕ ਇੱਕ ਚੀਜ਼ ਚਾਹੁੰਦਾ ਜੀ ਕਿ ਇੱਥੇ ਚੌਂਕ ਦਾ ਥੋੜ੍ਹਾ ਜਿਹਾ ਸੁਧਾਰ ਕੀਤਾ ਜਾਏ ਜੀ, ਇੱਥੇ ਸ਼ੈੱਡ ਪਾਇਆ ਜਾਏ, ਪਾਣੀ ਵਾਲੀ ਟੈਂਕੀ ਲਾਈ ਜਾਏ। ਸਾਡੇ ਕੋਈ ਜਿਹਦੇ ਨਹੀਂ ਬਣੇ ਲੇਬਰ ਕਾਰਡ, ਉਹਦੇ ਲੇਬਰ ਕਾਰਡ ਬਣਾਏ ਜਾਣ, ਕਿ ਆਲਤੂ ਫਾਲਤੂ ਬੰਦੇ ਨੂੰ ਇੱਥੇ ਰੋਕਿਆ ਜਾਏ। ਜਿਨ੍ਹਾਂ ਕੋਲ ਆਧਾਰ ਕਾਰਡ ਹੈ ਉਹ ਇੱਥੋਂ ਖੜ੍ਹ ਸਕਣ। ਕਿ ਆਲਤੂ ਫਾਲਤੂ ਇੱਥੇ ਬਹੁਤ ਆਉਣ ਲੱਗ ਗਏ ਜੀ, ਹੁਣ ਐ ਨਹੀਂ ਪਤਾ ਕਿਸੇ ਦੇ ਮੱਥੇ ਤੇ ਨਹੀਂ ਲਿਖਿਆ ਇਹ ਚੋਰ ਹੈ ਕਿ ਸਾਧ ਹੈ। ਚਲੋ ਠੀਕ ਹੈ, ਮੈਂ ਮੰਨਦਾ ਪੁਲਿਸ ਵਾਲੇ ਆਪਦੀ ਥਾਂ ਤੇ ਵੀ ਸਹੀ ਹੈ। ਉਹਨਾਂ ਨੇ ਹੁਣ ਨਸ਼ੇੜੀਆਂ ਨੂੰ ਕੁੱਟਿਆ, ਵਿੱਚ ਹੀ ਸਾਰੇ ਆਟੇ ਨਾਲ ਪਲੇਥਣ ਲੱਗ ਗਏ, ਉਹੀ ਗੱਲ ਹੋ ਗਈ, ਵਿੱਚ ਹੀ ਸਾਰੇ ਉਹਨਾਂ ਨੂੰ ਲੱਗਣ ਲੱਗ ਗਏ ਨਸ਼ੇੜੀ ਹੈ। ਹੁਣ ਮੈਨੂੰ ਮੈਂ ਦੋ ਹਜ਼ਾਰ ਤੋਂ ਆਉਣ ਲੱਗਿਆ ਜੀ ਇੱਥੇ, ਦੋ ਹਜ਼ਾਰ ਪੱਚੀ ਚੱਲੀ ਜਾਂਦਾ ਇਸ ਟਾਈਮ, ਦੋ ਹਜ਼ਾਰ ਸਤਾਰਾਂ ਤੋਂ ਇੱਥੇ ਗੰਦ ਪੈਣ ਲੱਗਿਆ ਚੌਂਕ 'ਚ ਨਸ਼ੇ ਪੱਤੇ ਦਾ। ਉਦੋਂ ਤਾਂ ਕਿਸੇ ਨੇ ਰੋਕਿਆ ਨਹੀਂ ਪੁਲਿਸ ਨੇ, ਤੇ ਜਦੋਂ ਉੱਤੋਂ ਕਿਸੇ ਵੱਡੇ ਅਫਸਰ ਨੇ ਉਹ ਕਰਤਾ, ਖਿੱਚ ਪਾਤੀ, ਉਦੋਂ ਆਪਦੀ ਥਾਂ ਤੇ ਪੁਲਿਸ ਵਾਲੇ ਸੱਚੇ ਬਣ ਗਏ, ਵਿੱਚ ਨਸ਼ੇੜੀਆਂ ਨੂੰ ਕੁੱਟਿਆ, ਵਿੱਚ ਹੀ ਸਾਨੂੰ ਕੁੱਟਿਆ।
ਸਰਕਾਰ ਦਾ ਕਹਿਣਾ ਹੈ ਕਿ ਅਸੀਂ ਤਾਂ ਮਜ਼ਦੂਰਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਨੇ, ਸਰਕਾਰੀ ਮੈਡੀਕਲ ਵਿਵਸਥਾ ਦਿੱਤੀ ਹੈ, ਪੜ੍ਹਾਈ ਦੀ ਵਿਵਸਥਾ ਦਿੱਤੀ ਹੈ, ਪਰ ਗਰਾਊਂਡ ਲੈਵਲ ਤੇ ਤੁਹਾਨੂੰ ਕੀ ਮਿਲਿਆ ਹੈ?
ਗਰਾਊਂਡ ਲੈਵਲ ਤੇ ਇੱਕ ਤਾਂ ਜੀ ਸਾਡੀਆਂ ਜਿਹੜੀਆਂ ਮਨਜ਼ੂਰੀ ਵਾਲੀਆਂ ਕਾਪੀਆਂ ਸਾਡੀਆਂ ਕੰਮ ਵਾਲੀਆਂ ਇਹ ਬਣਨ, ਸਾਨੂੰ ਕੋਈ ਗੌਰਮੈਂਟ ਨੂੰ ਸਹੂਲਤ ਮਿਲੇ। ਸਾਨੂੰ ਜਿਹੜੀਆਂ ਕਾਪੀਆਂ ਸਾਡੇ ਮਿਸਤਰੀ ਬੰਦਿਆਂ, ਲੇਬਰ ਬੰਦਿਆਂ ਦੀਆਂ, ਲੇਬਰ ਕਾਰਡ ਆ, ਲਾਭਪਾਤਰੀ ਕਾਰਡ ਆ, ਸਾਡੇ ਉਹ ਬਣਨ। ਸਾਨੂੰ ਤਾਂ ਕੋਈ ਗੌਰਮੈਂਟ ਸਹੂਲਤ ਦੇਵੇ, ਸਾਨੂੰ ਸਹੂਲਤ ਗੌਰਮੈਂਟ ਦੇਵੇ ਕਾਹੇ ਤੇ ਜੇ ਸਾਡਾ ਕੋਈ ਕਾਰਡ ਨਹੀਂ ਬਣਾਉਂਦਾ।
ਮੋਦੀ ਸਰਕਾਰ ਤਾਂ ਕਹਿੰਦੀ ਕਿ ਅਸੀਂ ਇਹਨਾਂ ਨੂੰ ਪਲਾਟ ਵੀ ਵੰਡੇ ਆ।
ਸਾਡੇ ਕੋਲ ਕਿਸੇ ਦੇ ਕੁਛ ਨਹੀਂ ਆਇਆਗਾ, ਕਿਸੇ ਦਾ ਪਲਾਟ ਨਹੀਂ ਆਇਆ, ਕੁਛ ਨਹੀਂ ਦਿੱਤਾ ਕਿਸੇ ਨੇ।
ਸਰ ਜੀ
ਲਾਕਡਾਊਨ ਦੇ ਵਿੱਚ ਵੀ ਇੰਨੇ ਔਖੇ ਕੱਟੇ ਆ, ਕਿਤੇ ਭੁੱਖੇ ਰਹੇ, ਕਿਤੇ ਤਿਹਾਏ ਰਹੇ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਆਪਦੀ ਰੋਟੀ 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 ਕਮਾਈ ਆ, ਖਾਧੀ ਆ।
ਹੁਣ ਤੁਸੀਂ ਲੋਕਡਾਊਨ ਦੇ ਵਿੱਚ ਦੇਖ ਲਓ, ਸਰਕਾਰੀ ਬੰਦਿਆਂ ਨੇ ਐਸ਼ ਨਾਲ ਤਨਖਾਹ ਆਈ ਗਈ ਉਹਨਾਂ ਦੀ, ਘਰੇ ਬੈਠੇ ਖਾਈ ਗਏ, ਗਰੀਬ ਬੰਦੇ ਵਿਚਾਰੇ ਭੁੱਖੇ ਮਰੀ ਗਏ। ਉਹਨਾਂ ਨੂੰ ਲੇਬਰ ਚੌਂਕ 'ਚ ਵੀ ਨਹੀਂ ਖੜਨ ਦਿੱਤਾ।
ਹਾਂ,
ਸਾਨੂੰ ਸਹੂਲਤਾਂ ਕਾਹਦੀਆਂ? ਜੇ ਸਾਨੂੰ ਇਹਨਾਂ ਨੇ ਸਹੂਲਤਾਂ ਦੇਣੀਆਂ ਤਾਂ ਸਾਡਾ ਇਹ ਲੇਬਰ ਚੌਂਕ ਦਾ ਸੁਧਾਰ ਕਰ ਦੇਣ, ਸ਼ੈੱਡ ਪਾ ਦੇਣ ਇੱਥੇ, ਪਾਣੀ ਵਾਲੀ ਟੈਂਕੀ ਲਾ ਦੇਣ, ਸਾਡੇ ਕਾਰਡ ਬਣਾ ਦੇਣ।
ਜੇ ਕਿਸੇ ਨਾਲ ਪੈਣ।
ਪਰਿਵਾਰ 'ਚ ਕਿੰਨੇ ਮੈਂਬਰ ਆ ਤੁਹਾਡੇ?
ਪਰਿਵਾਰ 'ਚ ਜੀ ਅਸੀਂ ਪੰਜ ਜਣੇ ਜੀ।
ਕ- ਤੁਸੀਂ ਇਕੱਲੇ ਹੋ ਕਮਾਉਣ ਵਾਲੇ?
ਹਾਂਜੀ, ਮੈਂ ਇਕੱਲਾ ਜੀ। ਐਂ ਤਾਂ ਜੀ ਮੇਰੇ ਘਰ ਦੇ ਵੀ ਕੰਮ ਕਰ ਲੈਂਦੇ ਆ, ਕਦੇ ਛੋਲੂਆ ਵੀ ਕੱਢ ਲੈਂਦੇ ਆ, ਛੋਲੂਆ ਆਉਂਦਾ, ਕੂਲਰ ਦੀ ਜਾਲੀਆਂ ਜੂਲੀਆਂ ਬੰਨ੍ਹ ਲੈਂਦੇ ਆ ਘਰੇ ਬੈਠੇ।
ਪੰਜ ਜਣਿਆਂ ਦਾ ਖਰਚਾ ਐਵੇਂ ਨਿਕਲ ਜਾਂਦਾ ਵੀਰੇ?
ਦੇਖੋ ਜੀ, ਮੇਰੀ ਗੱਲ ਸੁਣੋ, ਘਰੋਂ ਅਸੀਂ ਆਏ ਆ ਕੰਮ ਕਰਨਾ, ਇੱਥੇ ਮਾਲਕ ਦੀ ਮਰਜ਼ੀ ਆ, ਕੰਮ ਲੱਗੇ ਨਾ ਲੱਗੇ, ਠੀਕ ਆ।
ਚੱਲ ਜਿਹਨੇ ਕੱਢਣਾ ਪੈਂਦਾ ਜੀ, ਮੈਂ ਤਾਂ ਬਸ ਜਵਾਕ ਵੀ ਨਾ।
ਸ਼ਾਮ ਨੂੰ ਰੋਟੀ ਦਾ ਜੁਗਾੜ ਤਾਂ ਬਣਾਉਣਾ ਹੀ ਪਊਗਾ, ਭਾਵੇਂ ਉਧਾਰ ਲਈਏ ਭਾਵੇਂ ਸੁਧਾਰ ਲਈਏ, ਉਹਦੇ ਜਵਾਕਾਂ ਨੂੰ ਦੇਣੇ ਪਊਗਾ।
ਕੰਮ ਲੱਗੇ ਨਾ ਲੱਗੇ, ਠੀਕ ਆ, ਕਿਸੇ ਨੂੰ ਉਧਾਰ ਕੇ ਤੋਂ ਲੈਣਾ ਪਊਗਾ, ਕਿਸੇ ਤੋਂ ਮੰਗ ਕੇ ਲੈਣਾ ਪਊਗਾ, ਗਵਰਨਮੈਂਟ ਤਾਂ ਪੂਰੀ ਕਰਨੀ ਪਊ।
ਹੁਣ ਮੰਨ ਲਓ ਸਰ ਜੀ, ਮੰਨ ਲਓ ਅਸੀਂ ਪੱਕੇ ਕੰਮ ਤੇ ਲੱਗਦੇ ਵੀ ਹਾਂ, ਕਿੰਨੀ ਤਨਖਾਹ ਦੇਣਗੇ? ਦਸ ਹਜ਼ਾਰ, ਬਾਰਾਂ ਹਜ਼ਾਰ। ਡਿਊਟੀ ਕਿੰਨੇ ਘੰਟੇ ਲੈਣਗੇ? ਬਾਰਾਂ ਘੰਟੇ। ਸਾਡਾ ਗੁਜ਼ਾਰਾ ਨਹੀਂ ਹੁੰਦਾ। ਕਿ ਗਾਂਧੀ ਨੇ ਰੂਲ ਕੱਢਿਆ ਸੀ ਅੱਠ ਘੰਟਿਆਂ ਦਾ, ਅੱਠ ਘੰਟਿਆਂ ਦਾ, ਅੱਠ ਘੰਟੇ।
ਫਿਕਸ ਦਿਹਾੜੀ 'ਚ ਅੱਠ ਘੰਟੇ ਲੱਗਣਗੇ,
ਤੇ ਪ੍ਰਾਈਵੇਟ ਰੂਲ ਕੱਢਿਆ ਇਹਨਾਂ ਨੇ ਫੈਕਟਰੀ ਵਾਲਿਆਂ ਨੇ ਬਾਰਾਂ ਘੰਟਿਆਂ ਦਾ। ਬਾਰਾਂ ਘੰਟੇ ਕੰਮ ਕਰੋ, ਬਾਰਾਂ ਹਜ਼ਾਰ, ਦਸ ਹਜ਼ਾਰ ਤਨਖਾਹ ਦਾ ਮਿਲੂਗੀ ਤੁਹਾਨੂੰ। ਅਸੀਂ ਤਾਂ ਹੀ ਕਿਸੇ ਕੋਲ ਕਰਦੇ ਨਹੀਂ।
ਬਾਰਾਂ ਘੰਟੇ ਕੰਮ ਕਰਨਾ ਤੇ ਅੱਠ ਦਸ ਹਜ਼ਾਰ ਰੁਪਇਆ ਮਿਲੂਗਾ।
ਹਾਂਜੀ, ਉਹ ਵੀ ਦਿੰਦੇ ਨਹੀਂ ਪੂਰਾ, ਸਾਡਾ ਸਰਦਾ ਨਹੀਂ ਨਾ ਜੀ, ਤਾਂ ਹੀ ਅਸੀਂ ਇੱਥੇ ਖੜਦੇ ਹਾਂ ਜੀ।
ਉਹ ਤਾਂ ਤਿੰਨ ਸੌ ਰੁਪਏ ਦਿਹਾੜੀ ਬਣੀ ਹੈ। ਜਿਵੇਂ ਜਿਵੇਂ ਕਿ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਪੰਜ ਮੈਂਬਰ ਹੋ, ਪੰਜ ਮੈਂਬਰ ਹੋ, ਪੰਜਾਂ ਮੈਂਬਰਾਂ ਤਿੰਨ ਸੌ ਰੁਪਏ ਦਿਹਾੜੀ ਨਾਲ ਕੀ ਕੁਝ ਤੁਸੀਂ ਕਰ ਲਓਗੇ?
ਕੁਛ ਨਹੀਂ ਕਰ ਸਕਦੇ ਜੀ। ਹੁਣ ਸਰਕਾਰ ਤਾਂ ਕਹਿੰਦੀ ਹੈ ਅਸੀਂ ਫੈਕਟਰੀਆਂ ਖਿਲਾ ਰੱਖੀਆਂ, ਅਸੀਂ ਆਹ ਖਿਲਾ ਰੱਖਿਆ, ਮਜ਼ਦੂਰ ਇੱਥੇ ਉਹੀ ਖੜਦੇ ਬਿਨਾਂ ਮਤਲਬ ਤੋਂ, ਹੈਂ, ਆਪਦੇ ਪੱਕੇ ਲੱਗ ਜਾਣ। ਕਿਸ ਪਾਸੇ ਜਾ ਕੇ ਲੋਕ ਕਹਿਣ ਨੂੰ ਕੀ ਕਹਿ ਦਿੰਦੇ ਆ, ਹਾਂ ਵੀ ਪੱਕੇ ਲੱਗ ਜਾਣ ਜਾ ਕੇ। ਕਹਿਣਾ ਸੌਖਾ ਹੈ ਜੀ, ਕਰਨਾ ਬਹੁਤ ਔਖਾ ਹੈ।
ਬਹੁਤ ਔਖਾ।
ਹੁਣ ਦੇਖੋ, ਕੋਈ ਸਰਕਾਰੀ ਮੁਲਾਜ਼ਮ ਹੈ, ਕਿੰਨੀ ਤਨਖਾਹ ਹੋਊਗੀ? ਕਿਸੇ ਲੱਖ ਰੁਪਈਆ, ਏ ਐਸ I ਦੀ ਤਨਖਾਹ ਡੇਢ ਲੱਖ ਰੁਪਈਆ ਘੱਟੋ ਘੱਟ, ਠੀਕ ਹੈ ਜੀ। ਹੁਣ ਮੰਨ ਲਓ ਕੋਈ ਥਾਣੇ ਦੀ ਗੱਲ ਹੋ ਗਈ, ਅਸੀਂ ਥਾਣੇ 'ਚ ਜਾਂਦੇ ਹਾਂ, ਸਰ ਜੀ ਰਿਪੋਰਟ ਕਰਾਉਣੀ ਹੈ ਜੀ, ਐਂ ਕਰਕੇ ਐਂ ਗੱਲ, ਕੀ ਗੱਲ ਹੋ ਗਈ ਓਏ, ਚੱਲ ਉੱਥੇ ਬਹਿ ਜਾ। ਕੋਈ ਚੰਗਾ ਬੰਦਾ ਚਲਾ ਗਿਆ, ਹੱਥ ਮਿਲਾਣਗੇ, ਉਹ ਕੋਈ ਗੱਲ ਨਹੀਂ ਜਨਾਬ ਜੀ ਬੈਠੋ, ਚਾਹ ਮੰਗਾਉਂਦੇ ਤੁਹਾਡੇ ਵਾਸਤੇ, ਉਹਦਾ ਕੰਮ ਬਣ ਜੂਗਾ। ਗਰੀਬ ਬੰਦੇ ਦਾ, ਗਰੀਬ ਬੰਦੇ ਦੀ ਇੱਥੇ ਲੱਤ ਵੀ ਟੁੱਟ ਗਈ ਨਾ ਤਾਂ ਕੀੜੇ ਪੈ ਜਾਣਗੇ ਉਹਦੇ, ਕਿਸੇ ਨੇ ਚੱਕਣਾ ਨਹੀਂ ਉਹਨੂੰ। ਗਰੀਬ ਬੰਦੇ ਦਾ ਕੋਈ ਵੀ ਨਹੀਂ ਹੁੰਦਾ। ਸਰਕਾਰ ਕਹਿੰਦੀ ਸਹੂਲਤਾਂ, ਮੇਰੇ ਮੂੰਹ ਤੇ ਬੁਲਾਇਆ ਜਾਏ ਸਰਕਾਰ ਨੂੰ, ਮੇਰੇ ਸਾਹਮਣੇ ਗੱਲ ਕਰਾਈ ਜਾਏ ਕਿ ਕਿਹੜੀਆਂ ਸਹੂਲਤਾਂ ਮਿਲੀਆਂ, ਕਿਹੜੇ ਮਕਾਨ ਦਿੱਤੇ ਸਾਨੂੰ। ਫਿਰ ਤਾਂ ਮੈਂ ਗੱਲ ਕਰਾਂ ਸਰਕਾਰ ਨਾਲ, ਜਾਂ ਭਗਵੰਤ ਮਾਨ ਹੋ ਗਿਆ ਜਾਂ ਮੋਦੀ ਹੋ ਗਿਆ। ਹਾਂ, ਜੇ ਇੱਕ ਚੁੱਲ੍ਹਾ ਸਿਲੰਡਰ ਦੇ ਤਾ ਮੋਦੀ ਨੇ ਤਾਂ ਫਿਰ ਉਹ ਸਹੂਲਤਾਂ ਮਿਲ ਗਈਆਂ ਸਾਰੀਆਂ। ਚੁੱਲ੍ਹੇ ਸਿਲੰਡਰ ਨਾਲ ਤਾਂ ਨਹੀਂ ਸਰਦਾ ਨਾ ਜੀ ਗਰੀਬ ਬੰਦੇ ਦਾ। ਮੇਨ ਤਾਂ ਮੁੱਦਾ ਰੋਟੀ, ਕੱਪੜਾ, ਮਕਾਨ ਹੈ ਨਾ। ਮੰਨਦੇ ਹੋ ਨਾ ਤੁਸੀਂ ਇਹ ਗੱਲ? ਸਹੀ ਗਰੀਬ ਉਹ ਹੁੰਦਾ ਜਿਹਦੇ ਕੋਲ ਮਕਾਨ ਨਹੀਂ ਹੈ, ਵਿਚਾਰਾ ਜੁੱਲੀਆਂ ਚੱਕਦਾ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ, ਕਿੰਨਾ ਪਰੇਸ਼ਾਨ ਹੁੰਦਾ ਉਹ ਹਰ ਮਹੀਨੇ। ਚਲੋ ਠੀਕ ਹੈ, ਮੇਰਾ ਆਪ ਦਾ ਮਕਾਨ ਹੈ, ਇੱਥੇ ਕੋਈ ਹਰ ਕਿਸੇ ਦਾ ਆਪ ਦਾ ਤਾਂ ਨਹੀਂ ਹੋਊਗਾ। ਮੈਂ ਸਰਕਾਰ ਨੂੰ ਐ ਨਹੀਂ ਕਹਿ ਰਿਹਾ ਮਕਾਨ ਦੇ ਦੇ, ਮੈਂ ਤਾਂ ਸਰਕਾਰ ਨੂੰ ਇਹ ਗੱਲ ਕਹਿ ਰਿਹਾ ਕਿ ਇੱਥੇ ਸਾਡਾ ਸੁਧਾਰ ਤਾਂ ਕਰੇ ਮਾੜਾ ਮੋਟਾ, ਸਾਨੂੰ ਸਹੂਲਤਾਂ ਤਾਂ ਮਿਲਣ ਲਾਭਪੱਤਰੀ ਕਾਰਡ ਦੀਆਂ।
ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਵੀ ਹਰੇਕ ਬੰਦੇ ਨੂੰ ਕੰਮ ਦੇ।
ਹੁਣ ਮੰਨ ਲਓ ਅਸੀਂ ਲੋਨ ਚੱਕਣ ਜਾਂਦੇ ਕਿਤੇ ਵੀ, ਕੀ ਕੰਮ ਕਰਦਾ ਜੀ? ਦਿਹਾੜੀ ਕਰਦਾ ਜੀ ਮੈਂ ਤਾਂ। ਨਾ ਨਾ ਕਾਕਾ ਚੱਲ ਭੱਜ ਇੱਥੋਂ, ਤੈਨੂੰ ਲੋਨ ਨਹੀਂ ਮਿਲਦਾ। ਉਹ ਸਰਕਾਰੀ ਬੰਦਾ ਚਲਾ ਗਿਆ, ਉਹ ਬੈਠੋ ਜਨਾਬ ਜੀ ਕਿੰਨਾ ਚਾਹੀਦਾ? ਲੱਖ ਰੁਪਇਆ ਚਾਹੀਦਾ, ਚੱਕੋ ਲੱਖ ਰੁਪਈਆ, ਲੋਨ ਮਿਲ ਗਿਆ ਉਹਨੂੰ। ਉਹ ਸਾਨੂੰ ਕੋਈ ਲੋਨ ਵੀ ਨਹੀਂ ਦਿੰਦਾ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਹਾਂ, ਕੁੱਤਾ ਤਾਂ ਭਲਾਂ ਦੀ ਭੌਂਕ ਕੇ ਟੱਪ ਜੇ।
ਤੁਸੀਂ ਜਗ੍ਹਾ ਜਗ੍ਹਾ ਕੰਮ ਕਰਨ ਜਾਂਦੇ ਹੋ, ਉਹਨਾਂ ਮਾਲਕਾਂ ਦਾ ਵਿਵਹਾਰ ਕਿਵੇਂ ਰਹਿੰਦਾ ਤੁਹਾਡੇ ਪ੍ਰਤੀ?
ਮਾਲਕਾਂ ਦਾ ਵਪਾਰ ਜੀ ਦੇਖੋ ਕਿਸੇ ਦਾ ਚੰਗਾ ਵੀ ਹੈਗਾ, ਅਸੀਂ ਬਾਰਾਂ ਵਜੇ ਤੱਕ ਇੱਕ ਵਜੇ ਤੱਕ ਰਹਿੰਦੀ ਆ, ਹਾਂ ਵੀ ਲੱਗ ਜੂ ਲੱਗ ਜੂ। ਫਿਰ ਉਸ ਤੋਂ ਬਾਅਦ ਨਾ ਜੀ ਹੱਥ ਐਵੇਂ ਐਵੇਂ ਹੋਣ ਲੱਗ ਜਾਂਦੇ। ਮੈਂ ਕਿਹਾ ਯਾਰ ਘਰੇ ਕੀ ਕਰੂੰ, ਆਟਾ ਵੀ ਹੈ ਨਹੀਂ ਯਾਰ, ਹੈਂ ਆਹ ਵੀ ਹੈ ਨਹੀਂ ਯਾਰ। ਮੈਂ ਆਵਦੀ ਮਾਂ ਕੋਲ ਜਾਊਂਗਾ ਗਾਲਾਂ ਕੱਢੂਗੀ, ਮੰਮੀ ਕਹੂਗੀ ਤੇਰਾ ਤਾਂ ਰੋਜ਼ ਦਾ ਜੱਬ ਹੀ ਹੈ, ਤੂੰ ਤਾਂ ਮੇਰੇ ਤੋਂ ਮੰਗਣ ਆਇਆ ਜਾਂਦਾ, ਮੈਂ ਕਿਹੜਾ ਸਰਕਾਰੀ ਨੌਕਰੀ ਲੱਗੀ ਹਾਂ, ਹੁਣ ਮੈਂ ਤੈਨੂੰ ਕਿਸ ਤੋਂ ਮੰਗ ਕੇ ਲਿਆ ਕੇ ਦੇਵਾਂ, ਮੈਂ ਤਾਂ ਤੇਰੇ ਪਿੱਛੇ ਕਰਜ਼ਾਈ ਹੋਈ ਪਈ ਹਾਂ। ਮੈਨੂੰ ਡਰ ਲੱਗਣ ਲੱਗ ਜਾਂਦਾ ਜੀ, ਮੈਨੂੰ ਬਹੁਤ ਜ਼ਿਆਦਾ ਡਰ ਲੱਗਣ ਲੱਗ ਜਾਂਦਾ ਕਿ ਐਂ ਵੀ ਲੱਗਣ ਲੱਗ ਜਾਂਦਾ ਕਿ ਮੈਂ ਮਰਾਂ, ਕੀ ਕਰਾਂ, ਭੱਜਾਂ, ਕੀ ਕਰਾਂ, ਪਰ ਜਵਾਕ ਹੈ, ਉਹਨਾਂ ਛੱਡ ਕੇ ਕਿੱਥੇ ਜਾਵਾਂ? ਉਹਨਾਂ ਛੱਡ ਕੇ ਜਾ ਨਹੀਂ ਸਕਦਾ ਬਸ।